ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਾਂ ਗੱਲ ਕਰੀਏ ਵੀ ਕੁਦਰਤੀ ਖੇਤੀ ਵਿੱਚ ਸਬਜ਼ੀਆਂ ਨੂੰ, ਫਸਲਾਂ ਨੂੰ ਬਿਮਾਰੀ ਆਉਣ ਦੇ ਕੀ ਕਾਰਨ ਹੋ ਸਕਦੇ ਨੇ, ਤਾਂ ਉਹਨਾਂ ਵਿੱਚ ਇੱਕ ਕਾਰਨ ਇਹ ਵੀ ਹੁੰਦਾ ਵੀ ਆਪਾਂ ਜਿਹੜੀ ਰੁੱਤ 'ਚ ਸਬਜ਼ੀ ਬੀਜਣੀ ਆ ਉਹ ਤੋਂ ਅੱਗੇ ਪਿੱਛੇ, ਜਿਹਨੂੰ ਆਪਾਂ ਅਗੇਤਾ ਪਛੇਤਾ ਕਹਿ ਦਿੰਦੇ ਆ, ਉਹ ਵੀ ਇੱਕ ਵੱਡਾ ਕਾਰਨ ਹੈ। ਕਿਉਂਕਿ ਕੁਦਰਤੀ ਖੇਤੀ ਵਿੱਚ ਸਹੀ ਸਮੇਂ 'ਤੇ ਫਸਲ ਬੀਜੀ ਜਾਵੇ ਤਾਂ ਉਹਨੂੰ ਬਿਮਾਰੀਆਂ ਘੱਟ ਪੈਂਦੀਆਂ ਨੇ, ਅਤੇ ਜੇ ਬੇਟਾਈਮੀ ਆ ਤਾਂ ਉਹਨੂੰ ਵੱਧ ਪੈਂਦੀਆਂ ਨੇ। ਸੋ ਉਹਦਾ ਇੱਕ ਆਪਾਂ ਤਜਰਬਾ ਆਪ ਜੀ ਨਾਲ ਸਾਂਝਾ ਕਰਨ ਲੱਗੇ ਹਾਂ, ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਆਪਣੇ ਖੇਤ ਵਿੱਚ ਮਿੱਤਰ ਕੀਟ ਨੇ ਜਿਹੜੇ, ਉਹਨਾਂ ਦੀ ਗਿਣਤੀ ਖਤਮ ਨਾ ਹੋਵੇ। ਜਿਹਦੇ ਵਿੱਚ ਆਪਾਂ ਮਿੱਤਰ ਕੀਟ ਉਹਨਾਂ ਨੂੰ ਮੰਨਦੇ ਹਾਂ ਜਿਹੜੇ ਫਸਲਾਂ ਨੂੰ ਨਹੀਂ ਖਾਂਦੇ, ਆਪਣੇ ਖੇਤ ਵਿੱਚ ਪੈਦਾ ਹੋਏ ਕੀਟਾਂ ਨੂੰ ਖਾਂਦੇ ਨੇ, ਉਹਨਾਂ ਨੂੰ ਮਾਸਾਹਾਰੀ ਕੀਟ ਵੀ ਕਿਹਾ ਜਾਂਦਾ। ਪਰ ਜੇ ਉਹ ਕੀਟ ਆਪਣੇ ਖੇਤ ਵਿੱਚ ਤਾਂ ਬਚਣਗੇ ਜੇ ਆਪਣੇ ਦੁਸ਼ਮਣ ਕੀਟ ਹੋਣਗੇ। ਜੇ ਦੁਸ਼ਮਣ ਆਪਾਂ ਨੇ ਕਿਸੇ ਛਿੜਕਾਅ ਨਾਲ ਖਤਮ ਕਰ ਲਏ ਤਾਂ ਮਿੱਤਰ ਕੀਟਾਂ ਦੇ ਖਾਣ ਲਈ ਕੁਝ ਨਹੀਂ ਹੋਵੇਗਾ, ਤਾਂ ਉਹ ਵੀ ਖਤਮ ਹੋ ਜਾਣਗੇ। ਜਿਵੇਂ ਨਿੰਮ ਅਸਤਰ, ਬ੍ਰਹਮ ਅਸਤਰ, ਬਹੁਤ ਸਾਰੇ ਅਸਤਰ ਨੇ ਜਿਹੜੇ ਕਹਿ ਦਿੰਦੇ ਨੇ ਮਿੱਤਰ ਵੀ ਇਹਦੇ ਨਾਲ ਕੀਟ ਮਰ ਜਾਂਦੇ ਨੇ। ਸੋ ਕੁਦਰਤੀ ਖੇਤੀ ਵਿੱਚ ਬਹੁਤ ਬਰੀਕੀਆਂ ਨੇ ਜਿਹਨੂੰ ਜਾਣਾਂਗੇ, ਸਮਝਾਂਗੇ। ਹੁਣ ਜੇ ਮੈਂ ਛੋਟੀ ਜਿਹੀ ਉਦਾਹਰਨ ਦੇਵਾਂ ਵੀ ਬਿਮਾਰੀਆਂ ਕਿਉਂ ਪੈਂਦੀਆਂ ਨੇ। ਆਹ ਸਰ੍ਹੋਂ ਸੀਗੀ, ਹੈ ਤਾਂ ਪਛੇਤੀ, ਪਰ ਇਹਨੂੰ ਬਿਮਾਰੀ ਨਹੀਂ ਪਈ। ਇਹ ਉਸ ਤੋਂ ਵੀ ਪਛੇਤੀ ਆ, ਮਤਲਬ ਇਹ ਆਪਾਂ ਨੇ ਜਨਵਰੀ 'ਚ ਬੀਜੀ ਸੀ ਸਾਗ ਲਈ। ਪਰ ਜਿਹੜਾ ਮੇਨ ਇਹ ਤੋਂ ਗੱਲ ਸਮਝਣ ਦੀ ਗੱਲ ਕਰਾਂਗੇ ਉਹ ਹੈ ਵੀ ਜਦੋਂ ਕੋਈ ਪਛੇਤੀ ਫਸਲ ਹੁੰਦੀ ਆ ਤਾਂ ਉਹਨੂੰ ਉਹਦੇ ਮੌਸਮ ਤੋਂ ਉਲਟ ਤਿਆਰ ਹੋਣਾ ਪੈਂਦਾ ਅਤੇ ਇਹਨੂੰ ਫੁੱਲ ਆਏ। ਪਰ ਇਹ 'ਤੇ ਜੋ ਸਭ ਤੋਂ ਵੱਧ ਦੇਖਣ ਨੂੰ ਮਿਲਿਆ, ਇਹ 'ਤੇ ਤੇਲੇ ਨੇ ਹਮਲਾ ਕੀਤਾ। ਅਤੇ ਆਹ ਜਿਹੜਾ ਚਿੱਟਾ ਚਿੱਟਾ ਲਾਈਨ ਦੇ ਵਿੱਚ ਸਰ੍ਹੋਂ ਹੈ, ਆਹ ਜਿਹੜੇ ਚਿੱਟੇ ਚੀਜ਼ ਹੈ, ਇਹ ਤੇਲਾ ਹੈ। ਅਤੇ ਪਰ ਇਸ ਦੀ ਕੋਈ ਟਾਹਣੀ ਐਸੀ ਨਹੀਂ ਹੋਊ ਜਿੱਥੇ ਆਪਾਂ ਨੂੰ ਇਹ ਲੇਡੀ ਬਰਡ ਬੀਟਲ ਨਾ ਮਿਲੇ। ਉਰੇ ਆਪਣਾ ਮੇਨ ਮਕਸਦ ਸਰ੍ਹੋਂ ਪ੍ਰਾਪਤ ਕਰਨਾ ਨਹੀਂ ਸੀ, ਆਪਣਾ ਜਿਹੜਾ ਇਹ ਮਿੱਤਰ ਕੀਟ ਆ ਇਹਦੀ ਗਿਣਤੀ ਵਧੇ ਤਾਂ ਕਿ ਅਗਲੇ ਸਾਲ ਜਦੋਂ ਵੀ ਬਿਮਾਰੀਆਂ ਹੋਣ ਜਾਂ ਕੋਈ ਚੀਜ਼ ਹੋਵੇ ਤਾਂ ਆਪਣੇ ਖੇਤ ਵਿੱਚ ਉਹ ਦੂਜੇ ਕੀਟਾਂ ਨੂੰ ਖਾਣੇ ਵਾਲੇ ਕੀਟ ਵੀ ਮੌਜੂਦ ਹੋਣ। ਕਿਉਂਕਿ ਜੇ ਇਹਨਾਂ ਦੇ ਖਾਣ ਲਈ ਤੇਲਾ ਹੋਊ ਤਾਂ ਇਹ ਜਿਉਂਦੀ ਰਹੂ, ਪ੍ਰਜਾਤੀ ਅੱਗੇ ਵਧੂ ਤਾਂ ਅੱਗੇ ਫੈਲੂਗੀ, ਹਵਾ ਨਾਲ ਦੂਏ ਖੇਤਾਂ ਤੱਕ ਉੱਡ ਕੇ ਜਾਊਗੀ। ਅਤੇ ਇਸ ਤਰ੍ਹਾਂ ਆਪਣੀ ਕੁਦਰਤੀ ਖੇਤੀ ਵਿੱਚ ਆਪਾਂ ਉਹਨਾਂ ਕੀਟਾਂ ਨੂੰ ਬਚਾਉਣ ਦੀ ਮਦਦ ਤਾਂ ਕਰਾਂਗੇ ਜੇ ਉਹਨਾਂ ਨੂੰ ਭੋਜਨ ਮਿਲੂਗਾ। ਇਹ ਭੋਜਨ ਆਪਾਂ ਥੋ ਜਿੱਕਣ ਆਪਾਂ ਨੇ ਸਰ੍ਹੋਂ ਬੀਜੀ ਆ, ਮਤਲਬ ਆਪਾਂ ਨੇ ਸਰ੍ਹੋਂ ਬੀਜ ਲਈ ਕਨਾਲ ਜਾਂ ਜਿੰਨੀ ਵੀ ਜ਼ਰੂਰਤ ਆ, ਅੱਧਾ ਕਿੱਲਾ, ਪੌਣਾ ਕਿੱਲਾ, ਤਾਂ ਉਸ ਦਾ ਇੱਕ ਏਰੀਆ ਇਹੋ ਜਿਹੇ ਹਿਸਾਬ ਨਾਲ ਬੀਜਿਆ ਜਾਵੇ ਜਦੋਂ ਮਤਲਬ ਜਿਵੇਂ ਜਨਵਰੀ ਜਾਂ ਮਤਲਬ ਬਹੁਤ ਹੀ ਪਛੇਤਾ, ਸਮਝੋ ਵੀ ਇਹਨੇ ਹੋਣਾ ਨਹੀਂ। ਉਹ ਜਦੋਂ ਹੋਊਗਾ ਤਾਂ ਜਿੰਨੀ ਵੀ ਬਿਮਾਰੀ ਆ, ਉਹ ਜਿਹੜੀ ਪਛੇਤੀ ਸਰੋਂ ਦੀ ਇੱਕ ਲਾਈਨ ਜਾਂ ਸਿਆੜ ਹੋਊਗਾ ਜਾਂ ਕੋਈ ਵੀ ਜਗ੍ਹਾ ਹੋ ਸਕਦੀ ਆ, ਕਿਉਂਕਿ ਉਹਨੇ ਨਰਮ ਹੋਣਾ। ਜਿਹੜਾ ਕੀਟ ਹੈ ਉਹ ਉੱਥੇ ਹਮਲਾ ਕਰਦਾ ਜਿੱਥੇ ਉਹਨੂੰ ਖਾਣ ਲਈ ਵਧੀਆ ਭੋਜਨ ਹੋਊਗਾ, ਨਰਮ ਪੱਤੇ ਹੋਣਗੇ, ਨਰਮ ਟਾਹਣੀ ਹੋਊ, ਤਾਂ ਉਹ ਜਿਹੜੀ ਪਛੇਤੀ ਆਪਣੀ ਫਸਲ ਉਹ 'ਤੇ ਹਮਲਾ ਕਰ ਦੂ ਤੇ ਲੇਡੀ ਬਰਡ ਬੀਟਲ ਉਹਨੂੰ ਖਾਣ ਲਈ ਆਜੂ, ਲੇਡੀ ਬਰਡ ਬੀਟਲ ਵੀ ਬਾਜੂ। ਜਿਹੜੀ ਆਪਣੀ ਜਿਵੇਂ ਆਹ ਸਰੋਂ ਆ, ਇਹ ਬੀਜੀ ਗਈ ਤੀ, ਇਹ 'ਤੇ ਹਮਲਾ ਨਹੀਂ ਹੋਇਆ ਕਿਉਂਕਿ ਤੇਲਾ ਉੱਥੇ ਜਾਊਗਾ ਤਾਂ ਹੀ ਹਮਲਾ ਉਹ। ਤੇਲੇ ਨੂੰ ਜੇ ਖਾਣ ਨੂੰ ਵਧੀਆ ਚੀਜ਼ ਮਿਲ ਗਈ ਤਾਂ ਉਹ ਨਰਮ ਪਾਸੇ ਆ ਗਿਆ ਤੇ ਇਹਦੇ ਇਸ ਤਰ੍ਹਾਂ ਆਪਾਂ ਨੇ ਮਤਲਬ ਸਰੋਂ ਤੇਲੇ ਦੇ ਹਮਲੇ ਤੋਂ ਵੀ ਬਚ ਗਈ ਤੇ ਲੇਡੀ ਬਰਡ ਬੀਟਲ ਦੀ ਵੀ ਗਿਣਤੀ ਆਪਾਂ ਨੇ ਵਧਾ ਲਈ। ਤੇ ਇਹ ਜਿਹੜੇ ਕੀਟ ਨੇ, ਇਹ ਜਿੰਨੇ ਵਧਣਗੇ ਉਨੇ ਆਪਾਂ ਨੂੰ ਫਾਇਦਾ ਹੋਊਗਾ, ਕਿਉਂਕਿ ਹੁਣ ਜਿਹੜੀ ਤੇਲੇ ਦੀ ਬਿਮਾਰੀ ਆ ਉਹ ਆੜੂ ਵਰਗੇ ਰੁੱਖਾਂ 'ਤੇ ਵੀ ਆਉਣ ਲੱਗ ਗਈ, ਹੋਰ ਕਈ ਜਗ੍ਹਾ 'ਤੇ ਦੇਖਣ ਨੂੰ ਮਿਲਦੀ ਆ ਵੀ ਇਹਨਾਂ ਰੁੱਖਾਂ 'ਤੇ ਬਿਮਾਰੀ ਆ ਗਈ। ਪਰ ਜਿੱਥੇ ਕੀਟ ਹੈ ਬਹੁਤ ਛੇਤੀ ਕੰਟਰੋਲ ਕਰ ਲੈਂਦਾ, ਜਿਵੇਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਪਹਿਲਾਂ ਵੀਡੀਓ 'ਚ, ਉਹਦਾ ਲੇਡੀ ਬਰਡ ਬੀਟਲ ਜਿਹੜਾ ਬੱਚਾ ਸਰੂਪ ਸੀਗਾ ਉਹ ਇਹਦੇ ਨਾਲੋਂ ਵੱਧ ਖਾਂਦਾ, ਪਰ ਇਹਦੀ ਗਿਣਤੀ ਤਾਂ ਹੀ ਵਧੂ ਜੇ ਜੀਵ ਹੋਣਗੇ। ਸੋ ਕੁਦਰਤੀ ਖੇਤੀ ਵਿੱਚ ਆਪਾਂ ਕੀਟਾਂ ਨੂੰ ਕੀਟ ਹੀ ਖਾਣ, ਉਹ ਜ਼ਿਆਦਾ ਵਧੀਆ, ਆਪਾਂ ਨੂੰ ਛਿੜਕਾਓ ਨਾ ਕਰਨਾ ਪਵੇ, ਕੋਈ ਐਸਾ ਸਿਸਟਮ ਨਾ ਕਰਨਾ ਪਵੇ, ਸਿਰਫ ਆਪਣੀਆਂ ਫਸਲਾਂ ਨੂੰ ਹੇਰ ਮਤਲਬ ਰਲਮੀਆਂ ਮਿਲਮੀਆਂ ਬੀਜਣ ਨਾਲ, ਕਿਉਂਕਿ ਹਰੇਕ ਸਬਜ਼ੀ ਦਾ ਸਵਾਦ ਵੱਖਰਾ ਹੁੰਦਾ, ਸਮੈਲ ਵੱਖਰੀ ਹੁੰਦੀ ਹੈ, ਤਾਂ ਕੀਟ ਵੀ ਉਹ ਤੋਂ ਪ੍ਰਭਾਵਿਤ ਹੁੰਦੇ ਨੇ ਵੀ ਉਹਨੂੰ ਸਮੈਲ ਪਸੰਦ ਦੀ ਮਿਲਦੀ ਨਹੀਂ ਤੇ ਇੱਕ ਬਿਮਾਰੀ ਦੂਜੀ ਬਿਮਾਰੀ ਤੱਕ ਫੈਲਣ ਨੂੰ ਜਗ੍ਹਾ ਨਹੀਂ ਹੁੰਦੀ। ਸੋ ਉਸ ਤਰ੍ਹਾਂ ਰਲਮੀ ਖੇਤੀ ਆਪਣੇ ਬਜ਼ੁਰਗਾਂ ਦਾ ਸਿਧਾਂਤ ਸੀਗਾ, ਕਣਕ ਦੇ ਵਿੱਚ ਸਰ੍ਹੋਂ ਦੀਆਂ ਆਡਾਂ ਤਾਂ ਹੀ ਲਾਉਂਦੇ ਸਨ ਕਿਉਂਕਿ ਜਿਹੜੇ ਸਰ੍ਹੋਂ ਦੇ ਫੁੱਲ ਨੇ ਉਹ ਪੀਲਾ ਰੰਗ ਹੁੰਦਾ, ਤੇਲਾ ਪਹਿਲਾਂ ਉਹ 'ਤੇ ਆਉਂਦਾ ਸੀਗਾ, ਉਹ 'ਤੇ ਲੇਡੀ ਬਰਡ ਬੀਟਲ ਆਉਂਦੀ ਤੇ ਕਣਕ 'ਤੇ ਤੇਲੇ ਦਾ ਹਮਲਾ ਨਹੀਂ ਸੀ ਹੁੰਦਾ ਤੇ ਉਹ ਪਹਿਲਾਂ ਹੀ ਕਣਕ ਦੇ ਹਮਲਾ ਹੋਣ ਤੋਂ ਕੰਟਰੋਲ ਹੋ ਜਾਂਦਾ। ਸੋ ਉਸ ਆਪਣੇ ਬਜ਼ੁਰਗਾਂ ਦੀ ਖੇਤੀ ਜਿਹੜੀ ਸੀ ਉਹ ਬਹੁਤ ਵਧੀਆ ਸੀ, ਉਹਨਾਂ ਦੀਆਂ ਤਕਨੀਕਾਂ ਸਨ, ਪਰ ਆਪਣੇ ਤੱਕ ਸਹੀ ਢੰਗ ਨਾਲ ਪਹੁੰਚ ਨਹੀਂ ਸਕੀਆਂ। ਸੋ ਉਹਨਾਂ ਚੀਜ਼ਾਂ ਨੂੰ ਸਮਝੀਏ, ਕੁਦਰਤ ਨਾਲ ਜੁੜੀਏ, ਕੁਦਰਤੀ ਜੀਵ ਜੰਤ ਨੂੰ ਬਚਾ ਕੇ ਇੱਕ ਜ਼ਹਿਰ ਮੁਕਤ ਭੋਜਨ ਪ੍ਰਾਪਤ ਕਰਨ ਦੀ ਕੋਸ਼ਿਸ਼ 'ਚ ਲੱਗੇ ਰਹੀਏ। ਸੋ ਇਸ ਤਰ੍ਹਾਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ ਆਪਣੇ ਖੇਤਾਂ ਤੋਂ। ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਣੇ ਖੇਤਾਂ ਨੂੰ ਹੀ ਸਕੂਲ ਬਣਾਇਆ ਜਾਵੇ, ਯੂਨੀਵਰਸਿਟੀ ਬਣਾਇਆ ਜਾਵੇ, ਆਪਣੇ ਖੇਤ ਤੋਂ ਸਿੱਖੋ। ਖੇਤ ਤੋਂ ਬੜੀ ਯੂਨੀਵਰਸਿਟੀ ਸਕੂਲ ਕੋਈ ਨਹੀਂ ਹੁੰਦਾ, ਜਿਹੜਾ ਖੇਤ ਨੇ ਸਿਖਾਉਣਾ। ਉੱਥੇ ਆਪਣੇ ਬਜ਼ੁਰਗਾਂ ਦੇ ਤਜਰਬੇ ਕੀਤੇ ਹੋਏ ਨੇ, ਪਰਮਾਤਮਾ ਦੀ ਕਿਰਪਾ ਹੁੰਦੀ ਆ, ਆਪਾਂ ਨੂੰ ਕੁਝ ਨਾ ਕੁਝ ਸਮਝ ਆ ਜਾਂਦਾ, ਸਿੱਖ ਲੈਂਦੇ ਹਾਂ, ਬਜ਼ੁਰਗਾਂ ਦੀ ਗੱਲ ਯਾਦ ਆ ਜਾਂਦੀ ਆ। ਸੋ ਇਹ ਕੁਦਰਤੀ ਖੇਤੀ ਵਿੱਚ ਬਹੁਤ ਕੁਝ ਆ, ਸੋ ਇਹਦੇ ਨਾਲ ਜੁੜੀਏ, ਇਹਨੂੰ ਅਪਣਾਈਏ, ਵਾਤਾਵਰਨ ਬਚਾਈਏ। ਸੋ ਸਭ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।